ਬਹੁਤ ਬਹੁਤ ਮਾਣ ਸਤਿਕਾਰ ਮਾਣ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ
ਮਹਾਰਾਜ ਕੀ ਜੈ। ਬੋਲੇ
ਬੋਲੇ ਜੋ ਬੋਲੇ ਸੋ ਨਿਰਭੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਓ ਪੜ੍ਹ ਲੈਂਦੇ ਹਾਂ। ਅਸੀਂ ਨਹੀਂ ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖਦੇ, ਨਹੀਂ ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। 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 ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਭੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ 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 ਭੇਖਦੇ ਜੋਗੀ, ਸਾਡਾ ਪੰਥ ਨਿਆਰਾ। ਰੱਖੋ, ਆਖੋ ਸਤਨਾਮ ਸ਼੍ਰੀ। ਭੈਣਾਂ ਸਾਰੀਆਂ ਆਖੋ ਸਤਨਾਮ ਸ਼੍ਰੀ। ਜਿਨ੍ਹਾਂ ਦੀ ਕਮਾਈ ਹੈ, ਜਿਨ੍ਹਾਂ ਦੀ ਸੁਰਤ, ਜਿਨ੍ਹਾਂ ਦੀ ਬਿਰਤੀ ਸਾਧੂ ਬਣ ਗਈ, ਸਾਧੂ ਸੁਭਾਅ, ਨਿਰਮਲਾ ਜੀਵਨ ਹੋ ਗਿਆ ਜਿਨ੍ਹਾਂ ਦਾ। ਆਪਾਂ ਪਤਾ ਨਹੀਂ, ਆਪਾਂ ਆਪਾਂ ਕਿਹਨੂੰ ਸੰਤ ਮੰਨਦੇ ਆ, ਕਿਹਨੂੰ ਸਾਧੂ ਮੰਨਦੇ ਆ, ਪਰ ਉਹ ਵਿਰਲਾ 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 ਕੋਈ ਕੋਈ। ਸਾਧੂ ਦੇ ਅੰਦਰ ਪਾਪ ਨਹੀਂ, ਸਾਧੂ ਦੇ ਅੰਦਰ ਠੱਗੀ ਨਹੀਂ, ਸਾਧੂ ਦੇ ਅੰਦਰ ਚਲਾਕੀ ਨਹੀਂ, ਸਾਧੂ ਦੇ ਅੰਦਰ ਭਲਾ ਹੀ ਭਲਾ, ਸਾਧੂ ਦੇ ਅੰਦਰ ਦਇਆ ਹੀ ਦਇਆ, ਕੁੱਟ ਕੁੱਟ ਕੇ ਭਰੀ ਹੋਈ ਹੈ। ਐਵੇਂ ਥੋੜਾ ਸਤਿਗੁਰੂ ਰਵਿਦਾਸ ਮਹਾਰਾਜ ਉਹ ਤੇ ਬਹੁਤ ਵੱਡੇ ਨੇ ਪਿਆਰੇ। ਆਪਾਂ ਤੇ ਉਹਨਾਂ ਦੀ ਵਿਚਾਰ ਨੂੰ ਸਮਝ ਹੀ ਨਹੀਂ ਸਕੇ, ਆਪਾਂ ਤੇ ਉਹਨਾਂ ਦੀ ਵਿਚਾਰ ਨੂੰ ਸੁਣ ਹੀ ਨਹੀਂ ਸਕੇ, ਆਪਾਂ ਤੇ ਉਹਨਾਂ ਤੋਂ ਉਤਰੇ ਨਹੀਂ ਆ। ਸਤਿਗੁਰੂ ਰਵਿਦਾਸ ਮਹਾਰਾਜ, ਆਪੋ ਆਪਣੇ ਦਿਲਾਂ ਤੇ ਹੱਥ ਰੱਖ ਕੇ ਵੇਖੋ ਕੌਣ ਕੌਣ ਹੈ ਤੁਹਾਡੇ ਚੋਂ ਕਿੰਨੇ।
ਆਪਾਂ ਥਿੜਕੇ ਹੋਏ ਹਾਂ, ਆਪਾਂ ਭਟਕੇ ਹੋਏ ਹਾਂ। ਕੋਈ ਕਿਤੇ, ਕੋਈ ਕਿਤੇ ਚਲਿਆ ਗਿਆ, ਕੋਈ ਕਿਤੇ ਚਲਿਆ ਗਿਆ। ਆਪਾਂ ਨੂੰ ਨਾ ਲਾਲਚ ਦਿੱਤਾ ਜਾਂਦਾ, ਸਾਡੇ ਕੋਲ ਆ ਜਾਓ ਭਾਈ। ਬਹੁਤ ਵੱਡੇ ਨੇ, ਉਹਨਾਂ ਦੇ ਇਤਿਹਾਸ ਸੁਣਾਉਣੇ ਬਹੁਤ ਵੱਡੀ ਗੱਲ ਹੈ। ਆਓ ਪਿਆਰੇ, ਹੋਈਆਂ ਭੁੱਲਾਂ ਖਿਮਾ, ਤੁਹਾਡਾ ਆਪਣਾ ਜਥਾ ਦਾਸ ਭਾਈ ਮਲਕੀਤ ਸਿੰਘ ਖਾਲਸਾ ਨਜ਼ਦੀਕ ਚਮਕਣਿਆ ਉਹਨਾਂ ਦੇ ਧੰਨਵਾਦੀ ਹਾਂ। ਆਓ ਜੀ, ਹੋਈਆਂ ਭੁੱਲਾਂ ਖਿਮਾ। ਆਓ ਜੀ, ਹੁਣ ਆਪਾਂ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ। ਭੈਣ ਜੀ ਇੱਕ ਉਂਗਲ ਖੜੀ ਕਰਦੀ ਹੈ, ਦੱਸ ਦਿਓ ਭਾਈ।
ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ। ਸਾਈਆਂ ਤੂੰ ਮੁਖੜਾ ਨਾ ਮੋੜੀ,
ਮੁਖ ਦੁਨੀਆ ਮੋੜ ਲਵੇ। ਸਾਈਆਂ ਤੂੰ ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ,
ਸਾਈਆਂ ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ,
ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ,
ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ,
ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ,
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ, ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ,
ਸਾਈਆਂ ਤੂੰ ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ,
ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ,
ਤੂੰ ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ,
ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ,
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਲੋਕਾਂ ਦੇ ਲੱਖਾਂ ਸਹਾਰੇ, ਲੋਕਾਂ ਦੇ ਲੱਖਾਂ ਸਹਾਰੇ ਨੇ,
ਲੋਕਾਂ ਦੇ ਲੱਖਾਂ ਸਹਾਰੇ, ਲੋਕਾਂ ਦੇ ਲੱਖਾਂ ਸਹਾਰੇ,
ਲੋਕਾਂ ਦੇ ਲੱਖਾਂ ਸਹਾਰੇ, ਲੋਕਾਂ ਦੇ ਲੱਖਾਂ ਸਹਾਰੇ ਨੇ,
ਲੋਕਾਂ ਦੇ ਲੱਖਾਂ ਸਹਾਰੇ, ਲੋਕਾਂ ਦੇ ਲੱਖਾਂ ਸਹਾਰੇ,
ਲੋਕਾਂ ਦੇ ਲੱਖਾਂ ਸਹਾਰੇ, ਮੇਰਾ ਇੱਕ ਲੱਖ ਕਰੋੜੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਸਾਈਆਂ ਤੂੰ ਮੁਖੜਾ ਨਾ ਮੋੜੀ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਜੋ ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ। ਗਿਆਰਾਂ ਸੌ ਰੁਪਏ। ਜੋ ਬੋਲੇ ਸੋ ਨਿਰਭੈ, ਗਿਆਰਾਂ ਰੁਪਏ। ਜੋ ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ। ਧਰਮ ਪਤਨੀ ਦੇ ਨਾਲ ਉਹਨਾਂ ਦਾ ਪੋਤਰਾ ਸਨਮਾਨ ਹਾਸਲ ਕਰ ਰਿਹਾ ਜੀ। ਪੋਤਰੀ ਸਤਿਕਾਰਯੋਗ ਸ਼ਾਹ ਜੀ ਗੱਦੀ ਨਸ਼ੀਨ ਖਵਾਜਾ ਰਾਮ ਲਾਲ ਜੀ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਰਹੇ ਨੇ ਜੀ। ਇਕਵੰਜਾ ਹਜ਼ਾਰ ਰੁਪਏ ਗੁਰੂ ਕੇ ਲੰਗਰਾਂ ਵਾਸਤੇ ਸੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਸੋ ਨਿਰਭੈ, ਸੋ ਨਿਰਭੈ। ਜੀ ਉਹ ਆਪਣਾ ਸਨਮਾਨ ਚਿੰਨ੍ਹ ਕੇ ਹਾਸਲ ਕਰਨ। ਜੋ ਬੋਲੇ ਸੋ ਨਿਰਭੈ। ਕਮੇਟੀ ਦੇ ਚੋਪੜਾ ਸਾਹਿਬ ਸਨਮਾਨ ਹਾਸਲ ਕਰ ਰਹੇ ਨੇ ਜੀ। ਜੋ ਬੋਲੇ ਮਾਨਯੋਗ ਡਾਕਟਰ ਲਈ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਸੋ ਨਿਰਭੈ। ਉਹ ਵੀ ਆਪਣਾ ਸਨਮਾਨ ਹਾਸਲ ਕਰਨ। ਜੋ ਬੋਲੇ ਜੋ ਬੋਲੇ ਸੋ ਨਿਰਭੈ, ਜੀ ਸੋ ਨਿਰਭੈ। ਜੋ ਬੋਲੇ ਉਹਨਾਂ ਦੇ ਸਮੂਹ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਨਿਰਭੈ।
ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ। ਸੋ ਨਿਰਭੈ। ਸਤਿਕਾਰਯੋਗ ਸੋਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਉਹਨਾਂ ਦੇ ਪਰਿਵਾਰ ਦੇ ਮੈਂਬਰ ਅਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਹੌਸਲਾ ਹਾਸਲ ਕਰੋ ਜੀ। ਸੋ ਜੋਤੀ ਗੁਰਮੁਖ ਸਿੰਘ ਜੀ ਜੋ ਬੋਲੇ। ਜੋ ਬੋਲੇ ਸੋ ਨਿਰਭੈ, ਸੋ ਨਿਰਭੈ। ਜੋ ਜੋ ਬੋਲੇ ਸੋ ਨਿਰਭੈ, ਨਿਰਭੈ।
ਹਾਂਜੀ ਸਰ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਤਿਗੁਰੂ ਰਵਿਦਾਸ ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਤੇ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਸ ਮੌਕੇ ਤੇ ਸ੍ਰੀ ਗੁਰਦਾਸ ਧਰਮ ਸਥਾਨ ਦਰਬਾਰ ਬਾਬਾ ਬੁੱਢੇ ਸ਼ਾਹ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਅੱਜ ਪੂਰੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਪਿਛਲੇ ਕਾਫੀ ਦਿਨਾਂ ਤੋਂ ਸੇਵਾਦਾਰਾਂ ਵੱਲੋਂ ਪ੍ਰਭਾਤ ਫੇਰੀਆਂ ਵੀ ਕੱਢੀਆਂ ਗਈਆਂ ਅਤੇ ਚੌਂਕੀਆਂ ਵੀ ਲਗਾਈਆਂ ਗਈਆਂ। ਇੱਕੀ ਤਰੀਕ ਤੋਂ ਅਖੰਡ ਜਾਪ ਆਰੰਭ ਹੋਏ ਸਨ, ਜਿਨ੍ਹਾਂ ਦੇ ਅੱਜ ਸੰਪੂਰਨ ਭੋਗ ਪਏ ਆ। ਉਪਰੰਤ ਰਾਗੀ ਜਥਿਆਂ ਵੱਲੋਂ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅ- ਅੰ- ਅੰਤ ਵਿੱਚ ਮੈਂ ਸਾਰੀ ਸੰਗਤ ਨੂੰ ਦੁਬਾਰਾ
ਸਰ, ਕਿੰਨਵਾਂ ਨਗਰ ਕੀ- ਜਿਹੜਾ ਮਨਾ- ਮਨਾਇਆ ਗਿਆ, ਕਿੰਨਵਾਂ ਮਨਾਇਆ ਗਿਆ?
ਛੇ ਸੌ ਅਠਤਾਲੀਵਾਂ ਜੀ।
ਛੇ ਸੌ ਅਠਤਾਲੀਵਾਂ।
ਹਾਂਜੀ ਸਰ।
ਜਿਹੜੀਆਂ ਸੰਗਤਾਂ ਦੇਸ਼ ਪ੍ਰਦੇਸ਼ ਬੈਠੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਵੱਲੋਂ ਬਹੁਤ ਸਹਿਯੋਗ ਦਿੱਤਾ। ਉਹਨਾਂ ਨੂੰ ਇਹੀ ਮੈਸੇਜ ਹੈ ਕਿ ਅੱਗੇ ਤੋਂ ਇਸ ਤਰ੍ਹਾਂ ਹੀ ਪ੍ਰਕਾਸ਼ ਦਿਹਾੜੇ ਗੁਰੂ ਮਹਾਰਾਜ ਦੇ ਵੱਡੀ ਪੱਧਰ ਤੇ ਮਨਾਏ ਜਾਣਗੇ। ਉਹਨਾਂ ਵੱਲੋਂ ਸਹਿਯੋਗ ਸਾਨੂੰ ਇੱਦਾਂ ਮਿਲਦਾ ਰਹੂਗਾ।
ਜਿਹੜੀਆਂ ਅੱਜ ਸੰਗਤਾਂ ਆਈਆਂ, ਕਿੱਥੋਂ ਕਿੱਥੋਂ ਆਈਆਂ ਇਹ?
ਹਾਂਜੀ।
ਅੱਜ ਦੀਆਂ ਸੰਗਤਾਂ ਕਿੱਥੋਂ ਕਿੱਥੋਂ ਆਈਆਂ ਇਹ?
ਅੱਜ ਸੰਗਤਾਂ ਬਹੁਤ ਦੂਰ ਤੋਂ ਤੋਂ ਵਿਦੇਸ਼ ਤੋਂ ਵੀ ਸੰਗਤ ਸਾਡੇ ਕੋਲ ਪਹੁੰਚੀ ਆ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਪੂਰਾ ਸਾਥ ਦੇ ਕੇ ਸਾਡਾ ਕਮ- ਪ੍ਰਬੰਧਕ ਕਮੇਟੀ ਨਾਲ ਮੋਢੇ ਨਾਲ ਮੋਢਾ ਲਾਇਆ ਜੀ।
ਅੱਜ ਦਾ ਜਿਹੜਾ ਤੁਹਾਡਾ ਸੁਨੇਹਾ ਆ, ਉਹ ਕੀ ਮੈਸੇਜ ਆ ਤੁਹਾਡਾ ਸੰਗਤਾਂ ਨੂੰ ਅੱਜ ਦਾ?
ਹਾਂਜੀ, ਸਾਡਾ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਇਹ ਮੈਸੇਜ ਆ ਕਿ ਇਸ ਤਰ੍ਹਾਂ ਅ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਅੱਗੇ ਤੋਂ ਅੱਗੇ ਵੱਡੀ ਪੱਧਰ ਤੇ ਮਨਾਇਆ ਜਾਵੇ ਤੇ ਉਹਨਾਂ ਦੀ ਗੁ- ਜਿਹੜੀ ਗੁਰਬਾਣੀ ਆ ਉਹ ਤੇ ਅਮਲ ਕੀਤਾ ਜਾਵੇ। ਸ- ਬੇਗਮਪੁਰਾ ਦਾ ਜੋ ਉਹਨਾਂ ਦਾ ਸੁਪਨਾ ਸੀ, ਉਸ ਨੂੰ ਸੱਚ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਮੈਂ ਜੈ ਗੁਰੂਦੇਵ, ਧੰਨ ਗੁਰਦੇਵ।